Kuriyan Jawaan Baapu Preshaan film ਦਾ ਸੀਕੁਅਲ ਜਿਹੜਾ ਹਾਲ ਹੀ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ release ਹੋਇਆ ਹੈ, ਲੇਕਿਨ ਉਸ ਦਾ ਜਿਹੜਾ ਫਰਸਟ ਪਾਰਟ ਹੈ ਬਹੁਤ ਜ਼ਿਆਦਾ ਹਿੱਟ ਹੋਇਆ ਸੀਗਾ, ਲੇਕਿਨ ਤੁਹਾਨੂੰ ਦੱਸ ਦਿੰਦੇ ਕਿ ਇਸ ਦੇ ਸੈਕਿੰਡ ਪਾਰਟ ਨੂੰ ਵੀ ਪਿਆਰ ਮਿਲਿਆ ਹੈ। ਬਹੁਤ ਸਾਰੇ ਆਰਟਿਸਟ ਖੁਸ਼ ਨਿਕਲੇ ਨੇ ਸਿਨੇਮਾ ਘਰਾਂ ਦੇ ਵਿੱਚੋਂ, ਲੇਕਿਨ ਇਸ ਦਾ ਪਹਿਲਾ ਪਾਰਟ ਜਿਹੜਾ ਤੁਸੀਂ ਸਾਰਿਆਂ ਨੇ ਦੇਖਿਆ ਵੀ ਹੋਇਆ ਹੈ ਸਿਨੇਮਾ ਘਰਾਂ ਦੇ ਵਿੱਚ, ਜਿਸ ਨੂੰ ਬਹੁਤ ਮੁਹੱਬਤ ਮਿਲੀ ਸੀਗੀ। ਇਹ ਫਿਲਮ ਜਿਹੜੀ ਹੈ ਹੁਣ O T T platform ਤੇ release ਹੋ ਚੁੱਕੀ ਹੈ, ਆ ਚੁੱਕੀ ਹੈ। ਫਿਲਮ ਜਿਹੜੀ ਹੈ heart warming, empowering, comedy and drama ਹੈ, ਯਾਨੀ ਕਿ ਫੁੱਲ ਪੈਕੇਜ ਹੈ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ। ਇੱਕ ਘੰਟੇ ਛਿਆਲੀ ਮਿੰਟ ਦੀ ਫਿਲਮ ਹੈ ਤੇ ਇਹ ਫਿਲਮ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ O T T platform Amazon Prime ਤੇ। ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਸ ਦਾ ਸੀਕੁਅਲ ਹਾਲ ਹੀ ਦੇ ਵਿੱਚ release ਹੋਇਆ ਔਰ ਹਰ ਆਰਟਿਸਟ ਦੀ ਜ਼ੁਬਾਨ ਤੇ ਇਹ ਸੀਗਾ ਕਿ ਇਹ ਫਿਲਮ ਦੇਖਣ ਤੋਂ ਬਾਅਦ ਸਾਨੂੰ ਐਂ ਲੱਗਦਾ ਕਿ ਹਰ ਘਰ ਦੇ ਵਿੱਚ ਇੱਕ ਇੱਕ ਕੁੜੀ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਮੁੰਡੇ ਦੀ ਦੌੜ ਦੇ ਵਿੱਚ ਲੋਕ ਜਿਹੜੇ ਨੇ ਜ਼ਰੂਰ ਜਾਂਦੇ ਨੇ, ਲੇਕਿਨ ਕੁੜੀਆਂ ਐਟ the and ਮਾਂ ਪਿਓ ਦਾ ਸਹਾਰਾ ਬਣਦੀਆਂ ਨੇ। ਇੱਦਾਂ ਦੀਆਂ ਫਿਲਮਾਂ ਜਦੋਂ ਫਿਲਮਾਂ ਸਿਨੇਮਾਜ਼ ਦੇ ਵਿੱਚ ਫਿਲਮਾਈਆਂ ਜਾਂਦੀਆਂ ਨੇ ਤਾਂ ਲੋਕਾਂ ਦੀ ਸੋਚ, ਲੋਕਾਂ ਦੇ ਮਾਈਂਡ ਸੈਟਸ ਚੇਂਜ ਹੁੰਦੇ ਨੇ। ਸੋ ਕੁੜੀਆਂ ਨੂੰ ਲੈ ਕੇ ਫਿਲਮ ਸੀਗੀ Kuriyan Jawaan Baapu Preshaan, ਲੇਕਿਨ ਇਹ ਸਟੋਰੀ ਜਸਟ ਇੱਕ ਟਾਈਟਲ ਸੀਗਾ, ਲੇਕਿਨ ਉਹਦੇ ਵਿਚਲੀ ਸਟੋਰੀ ਤੁਹਾਨੂੰ ਕਿੰਨਾ ਜ਼ਿਆਦਾ ਇਮੋਸ਼ਨਲ ਵੀ ਕਰਦੀ ਹੈ, ਕਿੰਨਾ ਪਿਓ ਤੇ ਧੀ ਦੇ ਰਿਸ਼ਤੇ ਨੂੰ ਜਿਹੜਾ ਉਹ ਬੌਂਡ ਨੂੰ ਸਟਰੋਂਗ ਵੀ ਬਣਾਉਂਦੀ ਹੈ। ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਇਦਾਂ ਦੇ ਸਬਜੈਕਟਸ ਆਉਂਦੇ ਨੇ ਤੁਸੀਂ ਜ਼ਰੂਰ ਦੇਖਿਆ ਕਰੋ। ਉਹ ਲੋਕ ਜਿਹੜੇ ਖਾਸ ਕਰਕੇ ਕੁੜੀਆਂ ਨੂੰ ਕੁੱਖ 'ਚ ਮਾਰ ਦਿੰਦੇ ਨੇ ਜਾਂ ਫਿਰ ਕੁੜੀਆਂ ਨੂੰ ਬਿਲਕੁਲ ਵੀ ਪ੍ਰੈਫਰ ਨਹੀਂ ਕਰਦੇ। ਸੋ ਇਹ ਫਿਲਮ ਜਿਹੜੀ ਹੁਣ ਇਹਦਾ ਪਹਿਲਾ ਪਾਰਟ ਜਿਹਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ, ਉਹ finally O T T platform Amazon Prime ਤੇ ਆ ਚੁੱਕੀ। ਤੁਸੀਂ ਉਸ ਨੂੰ ਜਾ ਕੇ ਦੇਖ ਸਕਦੇ ਹੋ ਈਜ਼ੀਲੀ ਆਪਣੇ ਘਰਾਂ ਦੇ ਵਿੱਚ ਬੈਠ ਕੇ ਔਰ ਪਰਿਵਾਰਿਕ ਫਿਲਮ ਹੈ, ਐਂਟਰਟੇਨਿੰਗ ਫਿਲਮ ਹੈ, ਤੁਹਾਨੂੰ ਜ਼ਰੂਰ ਬਹੁਤ ਸੋਹਣਾ ਸੁਨੇਹਾ ਦੇ ਕੇ ਜਾਊਗੀ। Kuriyan Jawaan Baapu Preshaan ਫਿਲਮ ਦਾ ਸੀਕੁਅਲ ਜਿਹੜਾ ਹਾਲ ਹੀ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ release ਹੋਇਆ, ਲੇਕਿਨ ਉਸ ਦਾ ਜਿਹੜਾ ਫਰਸਟ ਪਾਰਟ ਹੈ ਬਹੁਤ ਜ਼ਿਆਦਾ ਹਿੱਟ ਹੋਇਆ ਸੀਗਾ, ਲੇਕਿਨ ਤੁਹਾਨੂੰ ਦੱਸ ਦਿੰਦੇ ਕਿ ਇਸ ਦੇ ਸੈਕਿੰਡ ਪਾਰਟ ਨੂੰ ਵੀ ਪਿਆਰ ਮਿਲਿਆ ਹੈ। ਬਹੁਤ ਸਾਰੇ ਆਰਟਿਸਟ ਖੁਸ਼ ਨਿਕਲੇ ਨੇ ਸਿਨੇਮਾ ਘਰਾਂ ਦੇ ਵਿੱਚੋਂ, ਲੇਕਿਨ ਇਸ ਦਾ ਪਹਿਲਾ ਪਾਰਟ ਜਿਹੜਾ ਤੁਸੀਂ ਸਾਰਿਆਂ ਨੇ ਦੇਖਿਆ ਵੀ ਹੋਇਆ ਹੈ ਸਿਨੇਮਾ ਘਰਾਂ ਦੇ ਵਿੱਚ, ਜਿਸ ਨੂੰ ਬਹੁਤ ਮੁਹੱਬਤ ਮਿਲੀ ਸੀਗੀ। ਇਹ ਫਿਲਮ ਜਿਹੜੀ ਹੈ ਹੁਣ O T T platform ਤੇ release ਹੋ ਚੁੱਕੀ ਹੈ, ਆ ਚੁੱਕੀ ਹੈ। ਫਿਲਮ ਜਿਹੜੀ ਹੈ heart warming, empowering, comedy and drama ਹੈ, ਯਾਨੀ ਕਿ ਫੁੱਲ ਪੈਕੇਜ ਹੈ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ। ਇੱਕ ਘੰਟੇ ਛਿਆਲੀ ਮਿੰਟ ਦੀ ਫਿਲਮ ਹੈ ਤੇ ਇਹ ਫਿਲਮ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ O T T platform Amazon Prime ਤੇ। ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਸ ਦਾ ਸੀਕੁਅਲ ਹਾਲ ਹੀ ਦੇ ਵਿੱਚ release ਹੋਇਆ ਔਰ ਹਰ ਆਰਟਿਸਟ ਦੀ ਜ਼ੁਬਾਨ ਤੇ ਇਹ ਸੀਗਾ ਕਿ ਇਹ ਫਿਲਮ ਦੇਖਣ ਤੋਂ ਬਾਅਦ ਸਾਨੂੰ ਐਂ ਲੱਗਦਾ ਕਿ ਹਰ ਘਰ ਦੇ ਵਿੱਚ ਇੱਕ ਇੱਕ ਕੁੜੀ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਮੁੰਡੇ ਦੀ ਦੌੜ ਦੇ ਵਿੱਚ ਲੋਕ ਜਿਹੜੇ ਨੇ ਜ਼ਰੂਰ ਜਾਂਦੇ ਨੇ, ਲੇਕਿਨ ਕੁੜੀਆਂ ਐਟ the and ਮਾਂ ਪਿਓ ਦਾ ਸਹਾਰਾ ਬਣਦੀਆਂ ਨੇ। ਇੱਦਾਂ ਦੀਆਂ ਫਿਲਮਾਂ ਜਦੋਂ ਫਿਲਮਾਂ ਸਿਨੇਮਾਜ਼ ਦੇ ਵਿੱਚ ਫਿਲਮਾਈਆਂ ਜਾਂਦੀਆਂ ਨੇ ਤਾਂ ਲੋਕਾਂ ਦੀ ਸੋਚ, ਲੋਕਾਂ ਦੇ ਮਾਈਂਡ ਸੈਟਸ ਚੇਂਜ ਹੁੰਦੇ ਨੇ। ਸੋ ਕੁੜੀਆਂ ਨੂੰ ਲੈ ਕੇ ਫਿਲਮ ਸੀਗੀ Kuriyan Jawaan Baapu Preshaan, ਲੇਕਿਨ ਇਹ ਸਟੋਰੀ ਜਸਟ ਇੱਕ ਟਾਈਟਲ ਸੀਗਾ, ਲੇਕਿਨ ਉਹਦੇ ਵਿਚਲੀ ਸਟੋਰੀ ਤੁਹਾਨੂੰ ਕਿੰਨਾ ਜ਼ਿਆਦਾ ਇਮੋਸ਼ਨਲ ਵੀ ਕਰਦੀ ਹੈ, ਕਿੰਨਾ ਪਿਓ ਤੇ ਧੀ ਦੇ ਰਿਸ਼ਤੇ ਨੂੰ ਜਿਹੜਾ ਉਹ ਬੌਂਡ ਨੂੰ ਸਟਰੋਂਗ ਵੀ ਬਣਾਉਂਦੀ ਹੈ। ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਇਦਾਂ ਦੇ ਸਬਜੈਕਟਸ ਆਉਂਦੇ ਨੇ ਤੁਸੀਂ ਜ਼ਰੂਰ ਦੇਖਿਆ ਕਰੋ। ਉਹ ਲੋਕ ਜਿਹੜੇ ਖਾਸ ਕਰਕੇ ਕੁੜੀਆਂ ਨੂੰ ਕੁੱਖ 'ਚ ਮਾਰ ਦਿੰਦੇ ਨੇ ਜਾਂ ਫਿਰ ਕੁੜੀਆਂ ਨੂੰ ਬਿਲਕੁਲ ਵੀ ਪ੍ਰੈਫਰ ਨਹੀਂ ਕਰਦੇ। ਸੋ ਇਹ ਫਿਲਮ ਜਿਹੜੀ ਹੁਣ ਇਹਦਾ ਪਹਿਲਾ ਪਾਰਟ ਜਿਹਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ, ਉਹ finally O T T platform Amazon Prime ਤੇ ਆ ਚੁੱਕੀ। ਤੁਸੀਂ ਉਸ ਨੂੰ ਜਾ ਕੇ ਦੇਖ ਸਕਦੇ ਹੋ ਈਜ਼ੀਲੀ ਆਪਣੇ ਘਰਾਂ ਦੇ ਵਿੱਚ ਬੈਠ ਕੇ, ਔਰ ਪਰਿਵਾਰਿਕ ਫਿਲਮ ਹੈ, ਐਂਟਰਟੇਨਿੰਗ ਫਿਲਮ ਹੈ, ਤੁਹਾਨੂੰ ਜ਼ਰੂਰ ਬਹੁਤ ਸੋਹਣਾ ਸੁਨੇਹਾ ਦੇ ਕੇ ਜਾਊਗੀ।